ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਟੇ ਦਾ ਪ੍ਰਸ਼ਾਦ, ਜਿਸ ਨੂੰ ਬਣਾਉਣ ਲਈ ਆਪਾਂ ਇੱਥੇ ਲਈ ਹੈ ਇੱਕ ਕੌਲੀ ਆਟੇ ਦੀ, ਇੱਕ ਕੌਲੀ ਦੇਸੀ ਘਿਓ, ਇੱਕ ਕੌਲੀ ਖੰਡ ਦੀ ਤੇ ਥੋੜ੍ਹੇ ਜਿਹੇ ਡਰਾਈ ਫਰੂਟਸ ਤੇ ਚਾਰ ਗੁਣਾ ਪਾਣੀ। ਪਾਣੀ ਜੋ ਹੈ ਆਪਾਂ ਗਰਮ ਕਰਕੇ ਲੈਣਾ ਕੋਸਾ ਜਿਹਾ। ਇਹ ਸਾਰੀ ਸਮੱਗਰੀ ਜਿਹੜੀ ਹੈ ਤੁਸੀਂ ਘਟਾ ਵਧਾ ਸਕਦੇ ਹੋ ਆਪਣੀ ਲੋੜ ਅਨੁਸਾਰ। ਤਾਂ ਚਲੋ ਆਓ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇੱਕ ਕੌਲੀ ਘਿਓ ਦੀ ਕੜਾਈ ਦੇ ਵਿੱਚ ਪਾਵਾਂਗੇ। ਇਸ ਦੇ ਵਿੱਚ ਆਪਾਂ ਕੀ ਆ, ਆਟੇ ਨੂੰ ਭੁੰਨਾਂਗੇ। ਦੋ ਤਿੰਨ ਮਿੰਟ ਦੇ ਲਈ ਆਪਾਂ ਆਟੇ ਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ। ਤਾਂ ਹੁਣ ਆਪਾਂ ਇਸ ਨੂੰ ਸਿਮ ਗੈਸ ਤੇ ਭੁੰਨਾਂਗੇ ਦੋ ਤਿੰਨ ਮਿੰਟ ਤੱਕ, ਜਿੰਨਾ ਚਿਰ ਇਹਦਾ ਕਲਰ ਜਿਹੜਾ ਉਹ ਚੇਂਜ ਨਹੀਂ ਹੋ ਜਾਂਦਾ। ਤਾਂ ਹੁਣ ਦੇਖੋ, ਆਪਣੇ ਪ੍ਰਸ਼ਾਦ ਦਾ ਜਿਹੜਾ ਕਲਰ ਹੈ ਉਹ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਹੈ। ਇਹ ਜਿਹੜਾ ਕਲਰ ਹੈ ਹਲਕਾ ਬਰਾਊਨ ਹੋ ਚੁੱਕਿਆ ਗਾ। ਆਪਾਂ ਇਹਦਾ ਕੱਚਾਪਨ ਬਿਲਕੁਲ ਦੂਰ ਕਰ ਦੇਣਾ, ਨਹੀਂ ਤਾਂ ਫਿਰ ਜਦੋਂ ਆਪਾਂ ਇਸ ਨੂੰ ਖਾਂਦੇ ਹਾਂ ਤਾਂ ਉਹ ਸਵਾਦ ਦੇ ਵਿੱਚ ਕੱਚਾ ਕੱਚਾ ਜਿਹਾ ਲੱਗਦਾ ਰਹਿੰਦਾ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਨਾਰੀਅਲ ਦਾ ਬੂਰਾ। ਇਹ ਆਪਸ਼ਨਲ ਹੈ, ਤੁਸੀਂ ਐਡ ਕਰਨਾ ਚਾਹੋ ਕਰ ਸਕਦੇ ਹੋ, ਨਹੀਂ ਕਰਨਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ। ਚੰਗੀ ਤਰ੍ਹਾਂ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਕੌਲੀ ਖੰਡ ਦੀ। ਪਾਵਾਂਗੇ ਪਾਣੀ, ਥੋੜਾ ਥੋੜਾ ਕਰਕੇ ਆਪਾਂ ਪਾਣੀ ਨੂੰ ਐਡ ਕਰਾਂਗੇ। ਹੁਣ ਆਪਾਂ ਇਸ ਨੂੰ ਘਿਓ ਛੱਡਣ ਤੱਕ ਮਿਕਸ ਕਰਾਂਗੇ ਚੰਗੀ ਤਰ੍ਹਾਂ। ਤਾਂ ਆਪਣਾ ਹਲਵਾ ਜਿਹੜਾ ਉਹ ਬਣ ਕੇ ਤਿਆਰ ਆ। ਤਾਂ ਹੁਣ ਆਪਾਂ ਇਹਦੇ ਵਿੱਚ ਕੀ ਆ, ਕੁਝ ਡਰਾਈ ਫਰੂਟਸ ਨੂੰ ਐਡ ਕਰਾਂਗੇ। ਹੁਣ ਆਪਣਾ ਹਲਵਾ ਬਿਲਕੁਲ ਤਿਆਰ। ਨਵੇਂ ਨਵੇਂ ਪਕਵਾਨ ਸਾਡੇ ਨਾਲ ਬਣਾਉਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।